ਕਿਉਂਕਿ ਇੱਕ ਮਾਂ ਜਿਹੜੀ ਹੈ ਨਾ, ਉਹ ਬੱਚੇ ਨੂੰ ਚੰਗਾ ਵੀ ਬਣਾ ਸਕਦੀ ਹੈ ਤੇ ਮਾੜਾ ਵੀ ਬਣਾ ਸਕਦੀ ਹੈ। ਮਾਂ ਦੀ ਸਿੱਖਿਆ ਪਿਤਾ ਨਾਲੋਂ ਵੱਧ ਕੰਮ ਕਰਦੀ ਹੈ ਬੱਚੇ ਤੇ। ਮਾਂ ਦੀ ਸਿੱਖਿਆ, ਮਾਂ ਦੀ ਸਿੱਖਿਆ ਹੀ ਕਦੇ ਧੰਨ ਗੁਰੂ ਅਰਜਨ ਦੇਵ ਜੀ ਨੂੰ ਮਿਲੀ ਸੀ। ਪੂਤਾ ਮਾਤਾ ਕੀ ਅਸੀਸ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸ਼ਬਦ ਪੜ੍ਹਦੇ ਹਾਂ, ਉਸ ਮਾਂ ਭਾਨੀ ਦੀ ਅਸੀਸ ਵਾਲੇ ਸ਼ਬਦ ਗੁਰੂ ਸਾਹਿਬ ਨੇ ਆਪ ਹੀ ਲਿਖੇ ਨੇ। ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੈ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਕਹਿਣ ਲੱਗੀ ਮਾਂ, ਮਾਂ ਕਹਿੰਦੀ, ਪੁੱਤ ਤੈਨੂੰ ਵਿਸਰੇ ਨਾ ਕਦੇ। ਮਾਂ ਨੇ ਕਿਹਾ ਗੁਰੂ ਅਰਜਨ ਦੇਵ ਜੀ ਨੂੰ, ਮਾਂ ਕਹਿੰਦੀ, ਪੁੱਤ ਤੈਨੂੰ ਵਿਸਰੇ ਨਾ, ਤੈਨੂੰ ਰੱਬ ਯਾਦ ਰਵੇ, ਸਦਾ ਯਾਦ ਰਵੇ। ਯਾਦ ਰੱਖਣਾ, ਜਿਹਦੇ ਸਿਰ ਤੇ ਮਾਂ ਭਾਨੀ ਵਰਗੀ ਮਾਂ ਦਾ ਹੱਥ ਹੋਵੇ ਨਾ, ਉਹ ਤਾਂ ਤੱਤੀ ਤਵੀ ਤੇ ਬਹਿ ਕੇ ਵੀ ਨਹੀਂ ਡੋਲਦਾ। ਆਖੋ ਸਤਨਾਮ ਵਾਹਿਗੁਰੂ। ਉਹ ਤੱਤੀ ਤਵੀ ਤੇ, ਕਿਉਂਕਿ ਮਾਂ ਨੇ ਸਿੱਖਿਆ ਦਿੱਤੀ ਨਾ, ਤੱਤੀ ਤਵੀ ਸਮਾਂ ਤੱਤਾ, ਤਵੀ ਵੀ ਤੱਤੀ ਹੈ, ਚੰਦੂ ਵੀ ਤੱਤਾ ਹੈ, ਜਹਾਂਗੀਰ ਵੀ ਤੱਤਾ ਹੈ, ਅੱਗ ਵੀ ਤੱਤੀ ਆ, ਕੜਛਾ ਫੜ ਕੇ ਰੇਤਾ ਪਾਉਣ ਵਾਲੇ ਵੀ ਤੱਤੇ ਨੇ ਤੇ ਰੇਤਾ ਵੀ ਤੱਤਾ ਹੈ, ਪਰ ਜਿਹੜਾ ਤੱਤੀ ਤਵੀ ਦੇ ਉੱਪਰ ਬੈਠਾ ਸੀ ਨਾ, ਉਹ ਪੜ੍ਹਦਾ ਪਿਆ ਸੀ, ਕਲ ਤਾਤੀ ਠਾਢਾ ਹਰ ਨਾਉ। ਉਹ ਕੀ ਪੜ੍ਹਦਾ ਪਿਆ ਸੀ? ਕਲ ਤਾਤੀ ਠਾਢਾ ਹਰ ਨਾਉ। ਉਹਨੂੰ ਕਿਉਂ ਨਹੀਂ ਸੀ ਸੇਕ ਲੱਗ ਰਿਹਾ? ਉਹ ਕਹਿੰਦਾ ਸੀ, ਭਾਵੇਂ ਕਲਯੁਗ ਦਾ ਸਮਾਂ, ਇਹ ਸਮਾਂ ਵੀ ਤੱਤਾ ਹੋਵੇ, ਲੋਕ ਵੀ ਤੱਤੇ ਹੋਣ, ਪਰ ਮੇਰੇ ਅੰਦਰ ਠੰਡਾ ਰੱਬ ਦਾ ਨਾਂ ਵਸ ਗਿਆ, ਮੈਨੂੰ ਤਪਸ਼ ਕਿੱਥੇ ਲੱਗਣੀ, ਮੈਨੂੰ ਤਪਸ਼ ਕਿੱਥੇ ਲੱਗਣੀ? ਕਿਉਂਕਿ ਕਲ ਤਾਤੀ ਠਾਢਾ ਹਰ ਨਾਉ, ਉਹਨਾਂ ਦੇ ਅੰਦਰ ਠੰਡਾ ਵਾਹਿਗੁਰੂ ਦਾ ਨਾਮ ਸੀ ਪਿਆਰੇ। ਉਹ ਤੱਤੀ ਤਵੀ ਤੇ ਚੌਂਕੜਾ ਮਾਰ ਕੇ ਬੈਠੇ, ਠੰਡਾ ਰੱਬ ਦਾ ਨਾਮ ਲੈ ਕੇ ਆਪਣੇ ਅੰਦਰ, ਉਹਨਾਂ ਨੂੰ ਤਵੀ ਵੀ ਤਪਾ ਨਹੀਂ ਸਕੀ, ਕਿਉਂਕਿ ਮਾਂ ਭਾਨੀ ਦੀ ਅਸੀਸ ਸੀ।